ਜਦੋਂ ਨੂ ਨਬੀ ਨੇ ਉਹ ਸੈਕਰੀਫਾਈਸ ਉਹ ਬਲੀਦਾਨ ਸ਼ੁੱਧ ਜਾਨਵਰਾਂ ਦੇ ਸ਼ੁੱਧ ਪੰਛੀਆਂ ਦੇ ਦਤਾ ਦੇ ਜਕਵੀਤੀ ਉੱਤੇ ਚੜਾਈ ਕਿਉਂਕਿ ਜਲ ਪਰਲੋ ਤੋਂ ਪਹਿਲਾਂ ਨੂ ਨਬੀ ਨੇ ਸਭ ਪੰਛੀਆਂ ਜਾਨਵਰਾਂ ਦੇ ਵਿੱਚੋਂ ਸਿੱਧ ਜੋੜਾ ਜੋੜਾ ਰੱਖਿਆ ਸੀ ਕਿਸ਼ਤੀ ਦੇ ਵਿੱਚ ਸੈਕ੍ਰੀਟ ਕਿ ਉਹ ਕਿ ਕਿਸ ਚੰਗੂ ਕਰਿਆ ਕਰਾ ਉਹ ਜਿਹੜਾ ਤਾ ਕੋ ਪਲੇਸਟੇਜ ਇਹ ਇਹ ਨੀਵਾ ਉਹ ਆਉਂਦੀ ਹੈ ਤੇ ਕਸ਼ਤੀ ਤੋਂ ਬਾਹਰ ਨਿਕਲਦੇ ਸਨ ਹੀ ਉਹਨਾਂ ਜਾਨਵਰਾਂ ਉਹਨਾਂ ਪਖੀਆ ਦਾ ਸੈਕ੍ਰੀਫਾਈਜ਼ ਕਰ ਦੇਣਾ ਬਲੀਦਾਨ ਕਰ ਦੇਣਾ ਇੱਕ ਬੜੀ ਵੱਡੀ ਗੱਲ ਸੀ ਸੋ ਵੀ ਤਾਂ ਸੋ ਵੀ ਦਾ ਇਸ ਨੂੰ ਸੀ ਦਾ ਲਾਰਟਾ ਪ੍ਰੇਂਦੇ ਕੋਸੇ ਰਮਾਨੀ ਰੀ ਪਾਸਾ ਲੀਗੋਸਟੇਜ ਬਾਜ਼ਰ ਲੋਗਾ ਵੇ ਇਹ ਕੋਈ ਗੱਲ ਸਭ ਬਈ ਕਿ ਇਹ ਨਾ ਰੋਤਾ ਉਸ ਸੀ ਤਵਾਨਾ ਕਸਮਤ ਤੋਂ ਦਾ ਦਿਮਾਗ ਤੇ ਨਾ ਅਧਰੂ ਸੋਚਦਾ ਤੇ ਉਹਨੂੰ ਕੁਝ ਸਮਾਂ ਵੇਟ ਕਰਨਾ ਚਾਹੀਦਾ ਸੀ ਉਹ ਪੰਛੀ ਉਹ ਜਾਨਵਰ ਬੱਚੇ ਪੈਦਾ ਕਰਦੇ ਉਹ ਪਰਜਾਤੀ ਹੋਰ ਬਾਤੀ ਉਤਪਾਦ ਵਿੱਚ ਉਹਨਾਂ ਦੇ ਵਿੱਚੋਂ ਕੁਝ ਸੈਕਰੀਫਾਈਸ ਕੀਤੇ ਜਾਣ ਸੀ ਬਤ ਸਾਂਖੀ ਸਪੋਦੀ ਵਾਸਤੇ ਇੱਕ ਕਿਸੇ ਨੇ ਮਾਈ ਤੁਹਾਨੂੰ ਦਿੱਤਾ ਸੀ ਕਿ ਕਿ ਪੁਨ ਨਾਸ਼ਨ ਸੁਰਦਲਾ ਵੱਲੋਂ ਨਾਸ਼ੀ ਸੁਰਦਲਾ ਵੱਲੋਂ ਅਨਮਾਲੀ ਨੇ ਜਿਹੜੀ ਪੂਰਤ ਸਾਰੀ ਕੋਈ ਪਰਮਾਣੂ ਕੰਮ ਕਰਦਾ ਸੀ ਇਹਨੂੰ ਨਵੀ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਕਿੰਤੀ ਪਰਜਾਤੀ ਖਤਮ ਹੋ ਜਾ ਦੇਗੀ ਉਹਨੇ ਸ਼ੁੱਧ ਜਾਨਵਰ ਸਸ ਚੀਜ਼ਾਂ ਖੁਦਾ ਦੇ ਲਈ ਬਲੀਦਾਨ ਕੀਤੀ ਬਹੁਤ ਸੋਹਣੇ ਕੱਪ ਜੀ ਅਲਫਸ ਅਧਿਗੇਤ ਰੂਸਾ ਨਹੀਂ ਹਾਲ ਹੰਤਰੀ ਨਹੀਂ ਤਾਂ ਕਿਤਾ ਨਹੀਂ ਹਾਲੇਲੂਇਆ ਅੱਜ ਨਵੇਂ ਨਿਯਮ ਦੇ ਰਿਹਾ ਅੱਜ ਦੇ ਸਮੇਂ ਨਹੀਂ ਹੋ ਸਕੀ ਕਿ ਸਾਨੂੰ ਜਾਨਵਰਾਂ ਲਹੂ ਦੀ ਬਲੀ ਦੇਣ ਦੀ ਲੋੜ ਹੈ ਸਭ ਤੋਂ ਵੱਧ ਕਿਸੇ ਦੀ ਉਹ ਉਹਨਾਂ ਪਾਸ ਤੇ ਸਾਡੇ ਲਈ ਇੱਕ ਨਹੁ ਬਹਾਇਆ ਗਿਆ ਪਰ ਤੇ ਸਾਡੇ ਸਭੀ ਵਿਕਾਤ ਸਾਡੇ ਲਈ ਇੱਕ ਬਲੀਦਾਨ ਹੋ ਚੁੱਕਾ ਜਿਹਦੇ ਨੂੰ ਵੱਡਾ ਬਲੀਦਾਨ ਕੋਈ ਹੋਰ ਨਹੀਂ ਸਕਦਾ ਮੰਗੇ ਮੱਤਸੇ ਗੱਲ ਇਨ ਕੁਐਸਚਨ ਲੇਕਿਨ ਅੱਜ ਖੁਦਾ ਬਲੀਦਾਨ ਚਾਹੁੰਦਾ ਆ ਖੁਦਾ ਹਮੇਸ਼ਾ ਤੋਂ ਸੈਕਰੀਫਾਈਸ ਤੋਂ ਪਰਸਾਨ ਹੁੰਦਾ ਆ ਖੁਦਾ ਸ਼ੁਰੂਆਤ ਤੋਂ ਹੀ ਬਲੀਦਾਨ ਤੋਂ ਪਰਸਾਨ ਹੁੰਦਾ ਹੈ ਬਿਰਤ ਨਿੱਕਰੇ ਰਹੇ ਸੀ ਕੋਈ ਸੇਕ ਕੋ ਚੁੱਪੇ ਪਛਾਉਸ ਨਹੀਂ ਆ ਅੱਜ ਖੁਦਾ ਚਾਹੁੰਦਾ ਉਹ ਡਿਜ਼ਾਇਰ ਉਹ ਇੱਛਾ ਜਿਹੜੀ ਸਾਨੂੰ ਪਾਪ ਦੇ ਵਿੱਚ ਲੈ ਕੇ ਜਾਂਦੀ ਆ ਅੱਜ ਅਸੀਂ ਉਹਦਾ ਬਲੀਦਾਨ ਕਰ ਦਈਏ ਉਹਨੂੰ ਸੈਕਰੀਫਾਈਸ ਕਰ ਦਈਏ ਖੁਦਾ ਤੇ ਆ ਕਿ ਉਹਨੂੰ ਚੜਾਦੀ

ਇਹ ਜਿਹੜਾ ਸੈਕ੍ਰੀਟ ਉਹ ਜਿਹੜਾ ਪਕਿੰਦੇ ਮੰਗੂ ਇਨ ਸ਼ੇਪ ਉਹ ਗੱਲ ਨਹੀਂ ਸਾਬ ਦੀ ਤੇ ਪਰਨੋ ਇਸ ਭਈ ਉਹ ਸਾਬ ਵੀ ਨਹੀਂ ਹਾ ਜਿਤੋਂ ਸੀ ਖੁਦਾ ਦੇ ਲਈ ਉਹਦੀ ਸੇਵਾ ਤੇ ਨਹੀਂ ਉਹਦੇ ਫੱਟੇ ਨੂੰ ਪੂਰਾ ਕਰਨ ਦੇ ਲਈ ਸੈਕ੍ਰੀਫਾਈਸ ਕਰਦੇ ਆਂ ਬਲਿਦਾਨ ਕਰਦੇ ਆਂ ਅਸੀਂ ਖੁਦਾ ਦੇ ਹਿਰਦੇ ਨੂੰ ਛੂਲੇਂ ਹਾਲੇਲੂਇਆ ਤੁਹਾਨੂੰ ਨਹੀਂ ਦੇ ਜੇ ਬਾਬੇ ਗੇ ਦੇ ਫਤਸਾ ਕਿ ਮੰਮਰੇ ਗੱਲ ਤੇ ਕਿਉਂ ਚਿੰਤਾ ਰਹੀ ਸਾਡੇ ਕੋਈ ਭਾਵੇਂ ਦਿੱਕਾ ਮਾਤੇ ਕੁਝ ਨਾ ਸਿੱਖ ਕੇ ਲੰਘਦੇ ਜਿਵੇਂ ਕਿ ਆਪਾਂ ਕੁਝ